ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਦੇਸਾਂ ਵਿਦੇਸਾਂ ਦੇ ਵਸਦੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਲੱਗੇ ਆ ਮੰਜੇ ਢੇੜਨ ਤੇ ਗੁਰਨਵਾਜ ਸਾਡਾ ਡਿਆ ਜੋਰੋ ਜੋਰ, ਆਂਦਾ ਵੀ ਮੰਜੇ ਢੇੜੀਏ ਤੇ ਬਣਾਈਏ। ਗੁਰਨਵਾਜ ਢੇੜਦੇ ਢੇੜਦੇ ਦਵਾ ਦਵਾ।
ਮੰਜੇ ਗਏ ਵੀ ਮੰਜੇ ਇਕੱਠੇ ਛੇ ਟੁੱਟ ਗਏ ਆ। ਸੁੱਖ ਨਾਲ ਮੰਜੇ ਤੇ ਬਥੇਰੇ ਚੌਦਾਂ ਪੰਦਰਾਂ ਮੰਜੇ ਆ।
ਅੱਛਾ, ਕਾਰਨ ਦਵਿੰਦਰ ਇਹ ਆ ਵੀ ਆ ਜਿਹੜਾ ਵਾਹਣ ਵਾ ਨਾ, ਇਹ ਬਦੋ ਬਦੀ ਭੁਰ ਜਾਂਦਾ, ਕਿੰਨੇ ਚਿਰਾਂ ਬਾਅਦ ਭੁਰ ਜਾਂਦਾ, ਇਹ ਭੁਰ ਗਿਆ ਵਾਹਣ।
ਨਹੀਂ, ਪਰ ਬੜੇ ਹੰਡੇ ਆ, ਪਰ ਉਣੇ ਵੀ ਇਕੱਠੇ ਸੀ ਨਾ ਉਦੋਂ, ਹੁਣ ਉਹ ਟੁੱਟ ਵੀ ਇਕੱਠੇ ਗਏ ਸਾਰੇ।
ਨਹੀਂ, ਬਹੁਤ ਹੰਡ ਗਏ ਆ। ਹਾਂ ਹਾਂ, ਬਾਕੀ ਇਹ ਵੀ ਚਲੋ ਵੱਡੇ ਆ ਵੀ ਮੰਜੇ ਆ ਸੂਤੜੀ ਦੇ ਆ, ਇੱਕ ਉਹ ਵਾ, ਇੱਕ ਉਹ, ਇੱਕ ਉਹ, ਚਾਰ ਪੰਜ ਛੇ, ਛੇ ਮੰਜੇ ਆ, ਕੋਠੇ ਦੇ ਦੋ ਆ ਤੇ ਦੋ ਆ ਬਣਾ ਲੈਨੇ, ਦੋ ਆ ਹਵੇਲੀ।
ਚਲੋ ਉਹ ਤੇ ਹੈਗੇ ਆ ਉਹਦੇ ਕੋਠੇ ਤੇ। ਆਹੋ, ਦੋ ਹਵੇਲੀ ਪਏ। ਤੇ ਸਾਰੇ ਅਸੀਂ ਆਖਿਆ ਚੱਲ ਥੋੜੇ ਥੋੜੇ ਕਰਕੇ ਉਣਦੇ ਆ, ਉਣਿਆ ਹੀ ਉਣੇ ਜਾਣੇ ਆ। ਨਾਲੇ ਇਹ ਵੀ ਜਦੋਂ ਬੱਤੀ ਬੰਦ ਹੁੰਦੀ ਆ, ਕਈ ਕੁਝ ਹੁੰਦਾ ਵੀ ਬਾਹਰ ਹੀ ਮੰਜੀਆਂ ਡਾਉਣੀਆਂ ਵਾ।
ਨਹੀਂ ਤੇ ਤੂੰ ਅੱਜ ਬੜੀ ਮੈਚਿੰਗ ਕੀਤੀ ਮੇਰੇ ਨਾਲ।
ਅੱਛਾ, ਇਹ ਤਾਂ ਪੱਗ ਦੇ ਦੋ ਪਰਨੇ ਬਣਾਏ ਸੀ, ਉਹ ਇੱਕ ਤੁਸੀਂ ਬੰਨ ਲਿਆ ਤੇ ਇੱਕ ਮੈਂ ਲੈ ਲਿਆ, ਉਹਦੇ ਵਿੱਚ ਕਿਹੜੀ ਗੱਲ ਵਾ।
ਅੱਛਾ, ਨਹੀਂ, ਮੈਂ ਮੈਂ ਮੇਰੇ ਨਾਲ ਜਿੱਦ ਕੇ ਖਰੇ ਮੈਚਿੰਗ ਕੀਤੀ ਅੱਜ ਇਹਨੇ।
ਮੈਨੂੰ ਤਾਂ ਖਿਆਲ ਵੀ ਨਹੀਂਗਾ, ਤੁਹਾਨੂੰ ਚੇਤਾ ਆ ਗਿਆ ਵਾ।
ਮੈਨੂੰ ਚੇਤਾ ਆ ਗਿਆ, ਮੈਂ ਕਿਹਾ ਪਰਨਾ ਤੇ ਮੈਂ ਬੰਨਾ ਤੇ ਇਹ ਕਿੱਥੋਂ ਆ ਗਿਆ ਇਹਦਾ?
ਨਹੀਂ, ਮੈਚਿੰਗ ਤੇ ਮੈਂ ਵੀ ਚੱਲ ਤੁਹਾਡੇ ਨਾਲ ਕਰ ਲਈ ਆ। ਤੇ ਤੁਸੀਂ ਕਿਹੜਾ ਸੂਟ ਪਾਇਆ? ਤੁਸੀਂ ਤੇ ਕੁੜਤੀ ਪਾਈ ਆ, ਤੁਸੀਂ ਕੁੜਤਾ ਪਜਾਮਾ ਪਾਉਂਦੇ।
ਤੇ ਕੁੜਤੀ ਕੁੜਤਾ ਪਜਾਮਾ ਘਰ ਦੇ ਵਿੱਚ ਹੁਣ ਬੈਠੇ ਆ ਆਪਾਂ, ਗਰਮੀ ਲੱਗਣ ਡਈ ਆ ਤੇ ਕੁੜਤੀ ਪਾ ਲਈ ਤੇ ਤਾਂ ਕੀ ਹੋ ਗਿਆ?
ਨਹੀਂ, ਓਦਾਂ ਮੈਚਿੰਗ ਦੀ ਗੱਲ ਕਰਦੀ ਆ ਨਾ।
ਨਹੀਂ, ਕੁੜਤੀ ਤੈਨੂੰ ਚੰਗੀ ਨਹੀਂ ਲੱਗੀ ਮੇਰੀ?
ਨਹੀਂ, ਬਹੁਤ ਸੋਹਣੀ ਲੱਗੀ ਆ। ਕੁੜਤੀ ਦੇ ਵੀ ਗਾਣੇ ਹੁੰਦੇ ਆ ਨਾ।
ਹੈਂ,
ਤੇ ਕੁੜਤੀ ਤੇਰੀ ਦੇ ਕਿੱਦਾਂ
ਲੈ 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 ਲੈ, ਕੁੜਤੀ ਤੇਰੀ ਦੇ, ਕੁੜਤੀ ਤੇਰੀ ਕੀ ਕੁੜਤੀ?
ਲਟਕਣ ਲਟਕਣ ਏਦਾਂ ਕਰਕੇ ਹੈਗਾ ਗਾਣਾ।
ਅੱਛਾ
ਮਨਦੀਪ, ਕਿੱਦਾਂ ਗਾਣਾ? ਕੁੜਤੀ ਤੇਰੀ ਦੇ ਮੈਨੂੰ ਲਟਕਣ, ਪਤਾ ਨਹੀਂ ਕਿੱਦਾਂ ਕਰਕੇ। ਉਹ ਕੁੜੀਆਂ ਦੀ ਕੁੜਤੀ ਦੇ ਹੁੰਦੇ ਉਸ ਤਰ੍ਹਾਂ।
ਅੱਛਾ ਅੱਛਾ।
ਚਲੋ ਹੁਣ ਤੁਸੀਂ ਕੁੜਤੀ ਪਾਈ, ਮੈਂ ਤੁਹਾਡੀ ਕੁੜਤੀ ਦੇ ਕਹਿ ਦਿੰਦੀ, ਇਹਦੇ ਵਿੱਚ ਕਿਹੜੀ ਗੱਲ ਵਾ।
ਗੁਰਨਵਾਜ ਡਿਆ ਜੋਰੋ ਜੋਰ, ਗੁਰਨਵਾਜ ਢੇੜ ਦੇ।
ਤੇ ਮੈਂ ਕਿਹਾ ਚੱਲ ਹੁਣ ਦੇੜਾਂਗੇ, ਉਣਾਂਗੇ, ਫੇਰ ਹੀ ਉਣੇ ਜਾਣੇ ਆ।
ਬਿਲਕੁਲ, ਆਪਾਂ ਕੰਮ ਸ਼ੁਰੂ ਕਰਾਂਗੇ ਤੇ ਫੇਰ ਹੀ ਆ, ਐਵੇਂ ਥੋੜਾ ਹੋ ਜਾਣਾ ਵੀ ਆਪਾਂ ਗੱਲੇ ਪਈ ਬਾਤੀ ਥੋੜੀ ਗੱਲਾਂ ਕੰਮ ਹੋਣਾ।
ਫੇਰ ਵਾ ਮੰਜੇ ਤੇ ਉਣਨੇ ਆ ਨਾ, ਜਿੱਦਾਂ ਮੰਜਾ ਉਣਨ ਲੱਗੀ ਤੇ ਚੱਲ ਉਣਿਆ ਹੀ ਜਾਂਦਾ ਦਿਹਾੜੀ 'ਚ ਇੱਕ ਮੰਜਾ, ਏਡੀ ਗੱਲ ਨਹੀਂ ਆ। ਪਰ ਜਿਹੜੀ ਉਹ ਘਮਾਣਾ ਵਾਲੇ ਪ੍ਰੇਮ ਦੀ ਤਾਏ ਦੀ ਨੂੰਹ ਸੀ ਰਾਜ, ਉਹਨੇ ਮੰਜਾ ਉਣਨਾ ਇੰਨੀ ਸਪੀਡ ਵਿੱਚ, ਬਹੁਤ ਜ਼ਿਆਦਾ।
ਅੱਛਾ।
ਘਮਾਣੀ, ਵਿਆਹ ਤੋਂ ਪਹਿਲਾਂ ਦੀ ਗੱਲ ਵਾ। ਮੈਂ ਉਹਨੂੰ ਸੱਦਣ ਗਈ, ਮੈਂ ਕਿਹਾ ਭਾਬੀ ਰਾਜ ਆ ਮੰਜਾ ਨਾ ਸਾਡੇ ਨਾਲ। ਆਂਦੀ ਚੱਲ ਮੈਂ ਆਉਣੀ ਆ ਆਉਣੀ ਆ। ਤੇ ਮੁੜ ਕੇ ਕੀ ਆ, ਉਦੋਂ ਘਮਾਣਾ ਦੇ ਅੱਡੇ ਤੋਂ ਸਵਾ ਬਾਰਾਂ ਵਜੇ ਬੱਸ ਲੰਘਦੀ ਸੀ ਕਾਦੀਆਂ ਨੂੰ, ਪੌਣੇ ਇੱਕ ਵਜੇ ਫੇਰ ਆਉਂਦੀ ਸੀ।
ਹੂੰ,
ਉਹਨੇ ਅੱਧੇ ਘੰਟੇ ਦੇ ਵਿੱਚ ਅੱਧਾ ਮੰਜਾ ਗੁਰਸਾਹਿਬ ਬੁਣਤਾ, ਜਿੱਥੇ ਡੰਡਾ ਅੜਾਈਦਾ ਵਾ।
ਅੱਛਾ,
ਇੰਨੇ ਚਿਰ ਦੇ ਵਿੱਚ ਇੰਨੀ ਉਹਦੀ ਸਪੀਡ ਹੀ ਮੰਜਾ ਉਣਨ ਦੀ।
ਤੇ ਤੁਹਾਡੀਆਂ ਸਪੀਡਾਂ ਕਿੱਧਰ ਗਈਆਂ ਹੁਣ?
ਤੇ ਚੱਲ ਅੱਜ ਵਿਚਾਰੀ ਉਹ ਦੁਨੀਆ ਤੇ ਨਹੀਂ ਹੈਗੀ, ਉਹਦੀਆਂ ਗੱਲਾਂ ਸਾਨੂੰ ਬਹੁਤ ਚੇਤੇ ਆ ਰਾਜ ਭਾਬੀ ਦੀਆਂ।
ਇਦਾਂ ਹੀ ਆ, ਬੰਦਾ ਦੁਨੀਆ ਤੋਂ ਚਲਿਆ ਜਾਂਦਾ ਪਰ ਗੱਲਾਂ ਤੇ ਯਾਦ ਰਹਿੰਦੀਆਂ ਨਾ।
ਗੱਲਾਂ ਚੇਤੇ ਰਹਿੰਦੀਆਂ, ਪਰ ਮੈਨੂੰ ਜਦੋਂ ਮੈਂ ਮੰਜਾ ਉਣਦੀ ਉਦੋਂ ਮੈਨੂੰ ਉਹਦਾ ਚੇਤਾ ਆਉਂਦਾ ਵੀ ਉਹਨੇ ਅੱਧੇ ਘੰਟੇ ਵਿੱਚ ਅੱਧਾ ਮੰਜਾ ਉਣ ਦਿੱਤਾ ਸੀ। ਇੰਨੀ ਉਹਦੀ ਸਪੀਡ ਫਟਾਫਟ, ਬਸ ਆਂਦੀ ਤੁਸੀਂ ਪਾਵਾ ਚੁੱਕੀ ਜਾਓ ਤੇ ਰੱਸੀ ਖਿੱਚੀ ਜਾਓ, ਇੰਨਾ ਕੰਮ।
ਅੱਛਾ,
ਤੇ ਹੁਣ ਮੈਂ ਇਹੋ ਸੋਚਣ ਡਈ ਵੀ ਆਪਾਂ ਵੀ ਹੁਣ ਕੁਛ ਨਾ ਕੁਛ ਕਰੀਏ, ਜੇ ਅਸੀਂ ਜ਼ਿਆਦਾ ਨਾ ਉਣਾਂਗੇ, ਥੋੜਾ ਥੋੜਾ ਕਰਕੇ ਦੋਵਾਂ ਦਿਨਾਂ 'ਚ ਹੀ।
ਉਹ ਤਰ੍ਹਾਂ ਇੱਕ ਗੱਲ ਹੈਗੀ, ਗਾੜੀ ਕੁੜੀਆਂ ਇਹ ਚੀਜ਼ਾਂ ਸਿੱਖਦੀਆਂ ਨਹੀਂ ਗੀਆਂ, ਕਿਸੇ ਨੂੰ ਕਈ ਪਤਾ ਹੀ ਨਹੀਂ ਵੀ ਮੰਜਾ ਕਿੱਦਾਂ ਉਣਨੇ ਆ।
ਆਹੋ, ਉਹ ਤੇ ਹੈ ਹੀ।
ਕਈਆਂ ਨੂੰ ਇਹ ਬਹੁਤ ਜਿਹੜੇ ਪੁਰਾਣੀਆਂ ਵਾ। ਓਏ ਉਹਨੇ ਡਿੱਗ ਪੈਣਾ ਈ।
ਜਿਹੜੇ ਪੁਰਾਣੇ ਬਜ਼ੁਰਗ ਆ ਨਾ, ਉਹਨਾਂ ਨੂੰ ਪਤਾ ਵੀ ਮੰਜੇ ਕਿੱਦਾਂ ਉਣਨੇ ਆ। ਗਾੜੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੀ ਨਹੀਂ ਮੰਜੇ ਕਿੱਦਾਂ ਉਣਨੇ।
ਹੂੰ। ਪਹਿਲਾਂ ਮੈਂ ਵੀ ਮੰਜਾ ਮੈਂ ਵੀ ਮੰਜਾ ਸਿੱਖਿਆ ਸੀ ਨਾ ਜਦੋਂ ਉਣਨਾ।
ਹਾਂਜੀ, ਦੇ ਦਿੱਤਾ ਵਾ ਹੈ।
ਗੰਢ ਗੰਢ ਖੋਲ।
ਕੋਈ ਨੀ, ਮੈਂ ਖੋਲ ਦਿੰਦਾ ਗੰਢ।
ਜਦੋਂ ਮੈਂ ਮੰਜਾ ਸਿੱਖਿਆ ਸੀ ਨਾ ਉਣਨਾ, ਮੈਨੂੰ ਕਿਹੜਾ ਉਣਨਾ ਆਉਂਦਾ ਹੁੰਦਾ ਸੀ।
ਹਾਂ,
ਦਾਦੀ ਮੇਰੀ ਮਾਂ ਜੀ ਨੇ ਕਹਿਣਾ, ਉਰੇ ਆ ਮੰਜਾ ਉਣੀਏ। ਮੈਂ ਕਹਿਣਾ ਮੈਨੂੰ ਨਹੀਂ ਆਉਂਦਾ। ਤੇ ਬੀਬੀ ਨੂੰ ਕਹਿਣਾ ਮਾਂ ਜੀ ਨੇ ਮੰਜਾ ਉਣੀਏ, ਤੇ ਬੀਬੀ ਨੇ ਕਹਿਣਾ ਮਾਂ ਜੀ ਭਲਕੇ ਉਣ ਲਾਂਗੇ। ਭਲਕੇ ਕਹਿਣਾ ਮਾਂ ਜੀ ਨੇ ਆਉਣਾ ਵੀ ਮਾਂ ਜੀ ਭਲਕੇ ਉਣ ਲਾਂਗੇ।
ਉਹ ਗਾਂਹ ਦੇ ਗਾਂਹ ਪਾਈ ਜਾਣੀ ਗੱਲ ਕੇ।
ਗਾਂਹ ਦੇ ਗਾਂਹ ਮਾਂ ਜੀ ਮੈਨੂੰ ਕਹਿੰਦੀ ਵੀ ਉਰੇ ਆ, ਮੰਜੇ ਲਾਗੇ ਮੰਜਾ ਰੱਖੀਏ ਆ, ਤੈਨੂੰ ਮੈਂ ਮੰਜਾ।
ਨਹੀਂ, ਇਹ ਏਦਾਂ ਕੌਣ ਆਂਦੀ ਸੀ?
ਦਾਦੀ ਮੇਰੀ।
ਕਿਹਨੂੰ ਆਂਦੀ ਸੀ ਵੀ ਮੰਜਾ ਉਣੀਏ?
ਮੈਨੂੰ। ਬੀਬੀ ਨੂੰ ਕਹਿੰਦੀ, ਮੇਰੀ ਮਾਂ ਨੂੰ, ਮੇਰੀ ਦਾਦੀ ਮੰਜਾ ਆਉਣੀ ਹੈ ਤੇ ਐ ਬੀਬੀ ਨੂੰ, ਤੇ ਆਂਦੀ ਕੋਈ ਨਹੀਂ ਉਣ ਲੈਨੇ ਆ।
ਐ ਬੀਬੀ ਨੂੰ। ਤੇ ਤੂੰ ਵੀ ਫਿਰ ਉੱਤੇ ਹੀ ਗਈ ਆ ਲੱਗਦੀ। ਤੂੰ ਵੀ ਹੁਣ ਮੈਂ ਕਿੱਦਾਂ ਦੇ ਵਾਣ ਲਿਆਣ ਕੇ ਰੱਖਿਆ, ਵਾਣ ਤੇ ਮੈਂ ਕਿੱਦਾਂ ਦਾ ਲਿਆ ਕੇ ਰੱਖਿਆ। ਹੁਣ ਗਈ ਤੇ ਫਿਰ ਤੂੰ ਵੀ ਆਪਣੀ ਮਾਂ ਤੇ ਹੀ ਆ।
ਨਹੀਂ ਨਹੀਂ, ਉੱਤੇ ਨਹੀਂ ਮੈਂ ਗਈ ਓਦਾਂ।
ਜਿਹੋ ਜੀ ਕੋਕੋ ਉਹੋ ਜਿਹੇ ਬੱਚੇ।
ਐਦਾਂ ਨਹੀਂ ਕਹੀਦਾ ਹੁੰਦਾ, ਤੁਹਾਡੀ ਸੱਸ ਮਾਂ ਵਾ, ਐਦਾਂ ਨਹੀਂ ਬੋਲੀਦਾ ਹੁੰਦਾ।
ਤੇ ਬੀਬੀ ਸਾਡੀ ਆ ਬੀਬੀ, ਅਸੀਂ ਆਪਣੇ ਘਰ ਹੀ ਮਖੌਲ ਕਰਨਾ, ਅਸੀਂ ਕਿਸ ਨੂੰ ਕਰਨਾ ਬਾਹਰ?
ਕੋਕੋ ਨਹੀਂ ਯਾਰ, ਕੋਕੋ ਨਹੀਂ ਨਾ।
ਕਿਸੇ ਨੇ ਕੋਈ ਗੱਲ ਹੀ ਨਹੀਂ ਸੁਣਦਾ।
ਇਹ ਤਾਂ ਗੱਲ ਤੇ ਮੈਨੂੰ ਬਹੁਤ ਗੁੱਸਾ ਚੜ ਗਿਆ ਹੁਣ ਤੁਸੀਂ ਜੇ ਕੋਕੋ ਕਿਹਾ, ਇਹ ਗਲਤੀ ਦੀ ਨਾਨੀ ਕੋਲ ਮਾਫੀ ਮੰਗੋ ਬੀਬੀ ਕੋ।
ਮਾਫੀ ਬੀਬੀ।
ਆਹੋ ਆਹੋ, ਏਦਾਂ ਥੋੜੀ ਕਹੀਦਾ ਹੁੰਦਾ।
ਉਹਨੂੰ ਕਿਹੜਾ ਸੁਣਦਾ, ਉਹਨੂੰ ਕਿਹੜਾ ਸੁਣਦਾ? ਮੈਨੂੰ ਪੀ ਲਓ, ਉਹਨੇ ਕੀ ਆਖਿਆ ਤੇ ਹੁਣ ਕੀ ਆਖਿਆ।
ਏਦਾਂ ਨਹੀਂ ਕਹੀਦਾ। ਮੁੜ ਕੇ ਮੇਰੀ ਦਾਦੀ ਨੇ ਮੈਨੂੰ ਕਿਹਾ ਵੀ ਮੰਜੇ ਲਾ ਕੇ ਮੰਜਾ ਰੱਖ ਲਿਆ, ਉਹ ਮੰਜਾ ਆਉਣੀ ਹੈ। ਫਿਰ ਮੈਨੂੰ ਜਿਹੜਾ ਮੰਜਾ ਉਣਨਾ ਆ ਗਿਆ ਨਾ, ਫਿਰ ਮੈਂ ਸੱਤ ਮੰਜੇ ਉਣੇ।
ਉਹ ਸਾਡੀ
ਜਿਹੜੀ ਮਾੜੀ ਮੋਟੀ ਵੀ ਰੱਸੀ ਲਮਕਦੀ ਦੇਖਦੀ ਨਾ ਟੁੱਟੀ, ਅਸੀਂ ਉਹ ਵੀ ਦੇੜ ਦੇੜ ਕੇ ਉਣ ਲਿਆ। ਮੈਨੂੰ ਫਿਰ ਇੰਨਾ ਚਾਅ ਹੋ ਗਿਆ ਮੰਜੇ ਉਣਨ ਦਾ।
ਆ ਮੇਰੀ ਸੱਸ ਮਾਂ ਵਾ ਆ ਮੇਰੀ ਏਦਾਂ।
ਆਹ
ਠੀਕ ਵਾ, ਠੀਕ ਵਾ।
ਹੁਣ ਸੱਸ ਮਾਂ ਕਹਿਣ ਡਿਆ ਪਿਆ ਆ ਭਾਜੀ ਤੁਹਾਨੂੰ ਖੇਡਣ ਵਾਸਤੇ ਝੋਲੀਆਂ ਨੀ ਬਣਾ ਕੇ ਦਿੱਤੀਆਂ, ਇਹ ਉਣਨਾ ਵਾ ਮੰਜਾ। ਲੈ
ਆਏ ਬੀਬੀ ਮੇਰੀ, ਆਏ ਮੇਰੀ ਬੀਬੀ। ਨਿੱਕੇ ਹੁੰਦੇ ਆਂਦੇ ਹੁੰਦੇ ਮੇਰੀ ਬੀਬੀ, ਮੇਰੀ ਬੀਬੀ।
ਆਹੋ,
ਜਦੋਂ ਵੱਡੇ ਹੋ ਜਾਂਦੇ ਹੋਣਾ ਤੇ ਤੇਰੀ ਬੀਬੀ, ਤੇਰੀ ਬੀਬੀ, ਹਨਾ?
ਇਹ ਤੇ ਗੱਲ ਹੈਗੀ ਆ, ਇਹ ਤੇ ਗੱਲ ਸਹੀ।
ਹੁਣ ਕਹਿੰਦੇ ਨਹੀਂ ਤੇਰੀ ਬੀਬੀ ਆ, ਤੂੰ ਰੱਖ ਇਹਨੂੰ।
ਉਹ ਕਿੱਥੇ ਦਾਤੀ ਕਿੱਥੇ ਆ?
ਉਹ ਵੇ ਰੱਖੀ। ਓਏ ਪਰਾਂ ਜਾ, ਪਰਾਂ ਜਾ, ਪਰਾਂ ਜਾ, ਹੁਣ ਮੈਂ ਵੜ ਦੇਣਾ ਈ ਤੇਰੇ ਗਲ ਵੜ, ਪਰਾਂ ਜਾ।
ਦਾਤੀ ਲੈ ਕੇ ਤੇ ਵੱਢ ਦੋ ਹੁਣ ਇਹਨੂੰ ਆਣ ਨੂੰ। ਨਾ ਕੰਨਿਆਦਾਨ ਵਾ। ਲੈ ਦੇਣ ਲੱਗਿਆਂ ਤੇ ਸਰ ਦਿਹਾੜੀ ਲੰਘ ਜਾਣੀ, ਭਾਵੇਂ ਦੋ ਦਿਨ ਲੰਘ ਜਾਣ। ਟਾਈਮ ਨਾ ਕੱਢਦੇ ਉਦਣ ਦੀ। ਉਧਰ ਚੱਲ ਬਸ।
ਬਣਾਉਣ ਲੱਗਿਆ ਟਾਈਮ ਲੱਗਦਾ, ਵੱਢਣ ਲੱਗਿਆ ਵੇਲਾ ਇੱਕ ਮਿੰਟ।
ਓਹੋ, ਮੈਂ ਤਾਂ ਆਖਾਂ ਨੀ ਵੀ ਉੱਥੇ ਭਾਵੇਂ ਦੋ ਦਿਨ ਲੰਘ ਜਾਣ ਬਣਾਉਣ ਲੱਗਿਆ।
ਇਹੋ ਗੱਲ ਇੱਕ ਜ਼ਬਾਨ ਦੀ ਆ, ਆਪਣੀ ਇੱਜ਼ਤ ਬਣਾਉਂਦਿਆਂ ਬੜਾ ਟਾਈਮ ਲੱਗ ਜਾਂਦਾ, ਵਿਗਾੜਨ ਨੂੰ ਇੱਕ ਮਿੰਟ ਚ ਵਿਗਾੜ ਲਈਦੀ।
ਹੂੰ। ਸਕਿੰਟ 'ਚ ਸਕਿੰਟ 'ਚ ਵਿਗੜ ਜਾਂਦੀ।
ਹਾਂ, ਹੁਣ ਮੇਰੇ ਨਾਲ ਨਾ ਵਿਗਾੜ ਲਈ ਕਿਤੇ।
ਸਹੀ ਗੱਲ ਆ। ਨਹੀਂ, ਤੁਹਾਡੇ ਨਾਲ ਮੈਂ ਕਿਉਂ ਵਿਗਾੜੂੰਗੀ? ਤੁਸੀਂ ਮੰਜਾ ਨਹੀਂ ਅਡਾਉਣਾ ਮੇਰੇ ਨਾਲ ਤੁਸੀਂ?
ਕਿੰਨੇ ਤੇ ਮੈਂ ਹੋਰ ਨਹੀਂ ਕੰਮ ਕਰਨੇ। ਹਾਂ,
ਚੱਲ ਹੋਰ ਕੰਮ ਵੀ ਹੋ ਜਾਣਗੇ ਹੁਣ, ਜਿਨ੍ਹਾਂ ਨੇ ਸੌਣਾ ਰਾਤ ਨੂੰ ਉਹ ਵੀ ਉਣਨੇ ਪੈਣੇ ਆ ਭਾ।
ਕੋਈ ਨਹੀਂ, ਮੈਂ ਥੱਲੇ ਗੱਦਾ ਸੁੱਟ ਲੂੰ, ਕੋਈ ਨਹੀਂ। ਅੱਜ ਮੈਂ
ਨਹੀਂ ਚੱਲ ਕੋਈ ਨਹੀਂ, ਅੱਜ ਕਰਦੇ ਟਰਾਈ, ਇੱਕ ਮੰਜਾ ਤੇ ਆਉਣਾਗੇ ਅੱਜ, ਕੁਛ ਨਾ ਕੁਛ ਕਰਦੇ ਆ।
ਆਹ
ਦਾਦੀ ਤੋਂ ਬੜੇ ਹੋ।
ਹਾਏ ਹਾਏ, ਦਾਦੀ ਕਿਸੇ ਨੂੰ ਵੀ ਨੀ ਚੰਗੀ ਲੱਗਦੀ। ਆਂਦਾ ਦਾਦੀ ਪਰੇ ਹੋ, ਮੈਂ ਕਿਹਾ ਦਾਦੀ ਖਾਏ ਨਹੀਂ ਮੇਰੇ ਪੁੱਤ ਦੇ ਪੁੱਠੀਆਂ ਪਾਉਣ ਡਿਆ ਪਿਆ ਹੁਣ। ਆ ਸੋਹਣਾ ਕਾਕਾ ਵਾ ਮੇਰਾ।
ਆਇਆ।
ਚਲੋ ਹੁਣ ਦੇੜੋ ਤੇ ਮੁੜ ਕੇ ਆਉਂਦਿਆਂ ਵਿਖਾਲਦੇ ਆ ਭੈਣ ਭਰਾਵਾਂ ਨੂੰ।
ਆਹ ਮੁੜ ਕੇ ਉਣਦਿਆਂ ਵਿਖਾਲਦੇ।
ਆਹੋ, ਮੰਜਾ ਢੇੜ ਕੇ ਧੋ ਲਿਆ ਜੀ। ਹੁਣ ਧੋ ਕੇ ਤੇ ਮੈਂ ਕਿਹਾ ਪਾਉਂਦੇ ਦੰਦੀ। ਦੰਦੀ ਪਾਉਣ ਡਈ ਆ, ਪਰ ਮੈਨੂੰ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਵੀ ਪਤਾ ਨਹੀਂ ਕਿੱਦਾਂ ਕਿੱਦਾਂ ਦੰਦੀ ਪਾਈ ਦੀ ਆ। ਮੈਂ ਤਾਂ ਉਦਾਂ ਇਦਾਂ ਹੀ ਪਾਉਣੀ ਦੰਦੀ। ਕਈ ਵਾਰ ਦੋਹਰੇ ਧਾਗੇ ਦੀ ਵੀ ਪਾ ਲਈਦੀ ਆ ਤੇ ਉਹ ਮੋਟੀ ਜ਼ਿਆਦੀ ਬਣ ਜਾਂਦੀ ਆ। ਮੈਂ ਤਾਂ ਕਾਹਦੀ ਰੱਸੀ ਦੀ ਪਾਉਣੀ ਹੁੰਦੀ ਆ ਇਦਾਂ ਕਰਕੇ। ਦਸ ਰੱਸੀਆਂ ਦਾ ਜਾਲ ਜਿਹਾ ਬਣਾ ਕੇ ਤੇ ਪੰਜ ਪੰਜ ਦੇ ਵਿੱਚੋਂ ਦੀ ਲੰਘਾ ਕੇ ਤੇ ਚੱਲ ਦੰਦੀ ਬਣ ਜਾਂਦੀ ਆ। ਹੁਣ ਇਹ ਆ ਵੀ ਜਿਹੜਾ ਜਿਹੜਾ ਕੋਈ ਮੰਜਾ ਉਣਦਾ ਹੋਊਗਾ, ਆਪੋ ਆਪਣਾ ਸਾਰਿਆਂ ਦਾ ਹਿਸਾਬ ਕਿਤਾਬ ਹੁੰਦਾ ਵੀ ਕਿੱਦਾਂ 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 ਦੰਦੀ ਪਾਈ ਦੀ ਆ। ਹੁਣ ਬਣ ਤੇ ਗਈ, ਇੱਥੋਂ ਤੱਕ ਏਦਾਂ ਬਰਾਬਰ ਹੋ ਗਈ ਆ। ਬਰਾਬਰ ਹੋ ਗਈ ਤੇ ਹੁਣ ਮੈਂ ਲੈ ਜਾਣੀ, ਹੁਣ ਇੱਧਰ ਲੈ ਜਾਣੀ ਇਦਾਂ ਹੀ ਬਰਾਬਰ ਖਿੱਚ ਕੇ। ਧਾਗਾ ਤੋੜ ਵੀ ਲਈਦਾ ਤੇ ਪਰ ਜੇ ਧਾਗਾ ਨਾ ਤੋੜਨਾ ਤੇ ਫਿਰ ਇਦਾਂ ਵੀ ਕਰਕੇ ਲੈ ਜਾਈਦਾ। ਜੇ ਵਾਣ ਇਦਾਂ ਵੀ ਖਰਾਬ ਹੁੰਦਾ, ਜੇ ਗੰਢਾਂ ਪਈ ਜਾਂਦੀਆਂ ਹੁੰਦੀਆਂ, ਜਿੰਨਾ ਹੀ ਤੋੜੀ ਜਾਓਗੇ। ਹੁਣ ਇੱਥੋਂ ਜੇ ਇੱਧਰ ਦੀ ਬਣਾਉਣੀ ਆ, ਉਦੋਂ ਫਿਰ ਇੱਥੋਂ ਬਣਾਉਣੀ ਸ਼ੁਰੂ ਕਰ ਦੇਣੀ। ਦਸਾਂ ਦੀ ਫੇਰ ਆ ਤੇ ਪੰਜ ਪੰਜ ਹੋ ਜਾਣੀਆਂ। ਬਾਕੀ ਮੈਨੂੰ ਵੀ ਭੈਣ ਭਰਾ ਦੱਸਣ ਵੀ ਇਦਾਂ ਪਾਈ ਦੀ ਦੰਦੀ ਕਿ ਜਾਂ ਕੋਈ ਹੋਰ ਵੀ ਤਰੀਕਾ ਹੈਗਾ ਵਾ। ਇਸ ਕਰਕੇ ਅਕਲ ਆਪੋ ਆਪਣੀ ਹੁੰਦੀ ਆ, ਇਹ ਆਪਣੇ ਆਂਦੇ ਹੁੰਦੇ ਪਤਾ ਨਹੀਂ ਹੁੰਦਾ ਕਿਸੇ ਨੂੰ ਕੋਈ ਕਿਸ ਤਰ੍ਹਾਂ ਬਣਾਉਂਦਾ, ਕੋਈ ਕਿਸ ਤਰ੍ਹਾਂ ਬਣਾਉਂਦਾ ਵਾ। ਪਰ ਮੈਂ ਤਾਂ ਹੁਣ ਜਿੰਨੀਆਂ ਬਣਾਉਣੀਆਂ ਇਸੇ ਤਰੀਕੇ ਨਾਲ ਹੀ ਬਣਾਉਣੀਆਂ ਮੰਜੀਆਂ। ਹੁਣ ਬਸ ਇਹ ਤੋਂ ਬਾਅਦ ਜੀ ਪਾ ਦੇਣਾ, ਜੀ ਪਾ ਕੇ ਤੇ ਮੰਜੀ ਉਣਨੀ ਸ਼ੁਰੂ ਕਰ ਦੇਣੀ। ਦੰਦੀ ਪਾ ਕੇ ਤੇ ਉਹ ਵੀ ਤੁਹਾਨੂੰ ਦੱਸਦੀ ਆ ਵੀ ਇਦਾਂ ਉਣਨੀ ਮੰਜੀ ਮੈਂ।
ਚਲੋ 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 ਚਲੋ, ਉਣ ਲੋ ਮੰਜਾ ਫਟਾਫਟ।
ਦੰਦੀ ਪਾ ਲਈ ਮੈਂ ਪਹਿਲਾਂ ਸਵੇਰੇ, ਤੇ ਮੁੜ ਕੇ ਆ ਗਏ ਪ੍ਰਾਹੁਣੇ, ਤੇ ਫੇਰ ਮੈਂ ਕਿਹਾ ਚੱਲ ਕੋਈ ਨਹੀਂ, ਪ੍ਰਾਹੁਣੇ ਹੋ ਕੇ ਜਾਂਦੇ ਤੇ ਬਾਅਦ ਚ ਉਣਾਂਗੇ।
ਅੱਛਾ। ਅੱਛਾ।
ਹੁਣ ਬਸ ਸ਼ੁਰੂਆਤ ਹੋ ਗਈ ਮੰਜੇ ਦੀ, ਤੇ ਅਜੇ ਦੋ ਚਾਰ ਰੱਸੀਆਂ ਲੰਘਾਈਆਂ ਤੇ ਮਨਦੀਪ ਆਂਦੀ, ਮੰਮੀ ਇਹ ਤਾਂ ਸੌਖਾ ਹੀ ਬੜਾ ਉਣਨਾ।
ਠੀਕ। ਅੱਛਾ।
ਆਂਦੀ ਇਹ ਮੈਂ ਆਪ ਉਣ ਲਿਆ ਕਰਨਾ। ਮੈਂ ਕਿਹਾ ਚੱਲ ਠੀਕ ਆ, ਤੂੰ ਹੀ ਉਣ ਲਿਆ ਕਰੀਂ।
ਸਿੱਖ ਲਾ, ਸਿੱਖ ਲਾ।
ਮੰਜੇ ਸਾਡੇ ਹੁਣ ਛੇ ਆ ਉਣਨ ਵਾਲੇ।
ਤੇ ਇਹ ਇਹ ਏਦਾਂ ਕਰ ਹਾਂ, ਇਹਨਾਂ ਕੋਲ ਆ।
ਆਹੋ, ਹੁਣ ਇੱਕ ਸਿੱਖ ਲੈਣਾ ਮਨਦੀਪ ਨੇ।
ਸਹਿ ਸਹਿਜੇ ਕਰਕੇ ਕਰਦੇ ਆ ਨਾ।
ਹਾਂ,
ਆਹੋ, ਸਹਿਜੇ ਸਹਿਜੇ ਸਾਰੇ ਕੇ ਸਾਰੇ ਜਾਚ ਆ ਜਾਣੀ ਹੌਲੀ ਹੌਲੀ ਆਪੇ ਹੀ।
ਜਾਚ ਆ ਜੂਗੀ, ਆ ਜੂਗੀ, ਆ ਜੂਗੀ। ਜੇ ਕੋਈ ਚੀਜ਼ ਸਿੱਖਾਂਗੇ ਤਾਂ ਸਿੱਖੀ ਜਾਣੀ ਪੁੱਤ।
ਆਹੋ ਆਹੋ, ਅੱਜ ਵੀਡੀਓ ਵੱਲੋਂ ਵੀ ਛੁੱਟੀ ਸੀ ਤੇ ਫੋਨ ਫਾਨ ਨਹੀਂ ਕੋਈ ਆਇਆ ਉਧਰੋਂ।
ਹਾਂ। ਹਾਂ,
ਅਸੀਂ ਵੇਟ ਕਰਦੇ ਰਹੇ, ਫਿਰ ਅਸੀਂ ਹੁਣ ਆਖਿਆ ਵੀ ਚੱਲ ਜਿੰਨਾ ਚਿਰ ਆਹੋ ਆਪਣਾ ਕਰ ਲਈਏ, ਉਹਨਾਂ ਚਿਰ ਕੰਮ ਆ ਵੀ ਇਹ ਵੀ ਇੱਕ ਕੰਮ ਆ ਕੇ।
ਤੇ ਇਹੋ ਹੀ ਕੰਮ ਸਹੀ
ਮੰਮੀ ਇੱਧਰੋਂ
ਗੁਰਮੀਤ ਤੂੰ
ਮੈਂ ਵੀ ਆ।
ਆ। ਵੱਟ ਲਾ ਲੈਣੇ ਸਗੋਂ ਰੱਸੀ ਦੇ ਤੂੰ।
ਵਾਟਾ ਹੋ ਜ਼ਿਆਦਾ ਚੜ ਗਿਆ ਰੱਸੀ ਨੂੰ।
ਨਹੀਂ ਨਹੀਂ, ਉਦੋਂ ਜਦੋਂ
ਖਿੱਚੀ ਜਾਓ ਨਾ, ਖਿੱਚ ਕੇ ਹੋ ਜਾਣੀ ਆਪੇ।
ਆ ਪਿੰਨਾ ਬਣਾਏ ਨਾ,
ਪਰ ਸਾਡੇ ਕੋਲ ਤੇ ਹੌਲੀ ਹੌਲੀ ਓਦਾਂ ਉਣਿਆ ਜਾਣਾ ਵਾ।
ਉਹ ਚੱਲ ਹੌਲੀ ਉਣ ਲਾ ਉੱਥੇ ਤੂੰ।
ਆਹੋ, ਦੋ ਦਿਨ ਲੱਗ ਕੇ ਬਣ ਜੂ, ਅੱਧਾ ਅੱਜ ਉਣ ਲੈਂਦੇ, ਅੱਧਾ ਸਵੇਰੇ ਉਣ ਲਾਂਗੇ। ਜੇ ਲੱਗੇ ਰਵਾਂਗੇ ਤੇ ਫਿਰ ਸਾਰਾ ਹੀ ਉਣ ਲਾਂਗੇ। ਹੈਂ?
ਹਾਂ, ਜੇ ਨਾ ਲੱਗੇਗੀ ਤੇ ਮੈਂ ਦਸ ਦਿਨ ਲੰਘਾ ਲਈ।
ਨਹੀਂ, ਵਾਹਿਗੁਰੂ ਆਖੋ, ਇੰਨਾ ਸਰਾਪ ਨਾ ਦੋ। ਇਹ ਆਖੋ ਵੀ ਚੱਲ ਹੁਣ ਅੱਜ ਤੇ ਸ਼ਾਮਾਂ ਪੈ ਹੀ ਗਈਆਂ, ਹੁਣ ਤੇ ਨਹੀਂ ਚਲੋ ਬਣਨਾ। ਸਵੇਰੇ ਸਵਾਤੇ ਉੱਠ ਕੇ ਤੇ ਫੇਰ ਪੂਰਾ ਕਰ ਲਾਂਗੇ ਨਾ, ਜਿੰਨਾ ਬਣ ਜੂ ਹੁਣ ਬਣਾ ਲੈਂਦੇ ਆ।
ਆਹ, ਠੀਕ ਆ।
ਠੀਕ ਵਾ। ਅੱਗੇ ਮੰਜਾ ਉਣਦੇ ਹੁੰਦੇ ਤੇ ਪਹਿਲਾਂ ਕਹਿਣਾ, ਬੀਬੀ ਕੀ ਆਂਦੇ ਹੁੰਦੇ ਸੀ ਵੀ ਬੰਦਾ ਬਹਿਣਾ ਚਾਹੀਦਾ ਮੰਜੇ ਉੱਤੇ, ਤੇ ਬੁੜੀਆਂ ਨੂੰ ਕੀ ਹੁੰਦਾ?
ਹਾਂਜੀ। ਪਤਾ ਨਹੀਂ, ਆਂਦੇ ਬੰਦਾ ਬਹਿ ਕੇ ਤੇ ਉੱਤੇ ਪਾਣੀ ਪੀਵੇ।
ਅੱਛਾ, ਬੰਦਾ ਮੰਜੇ ਤੇ ਬਹਿ ਕੇ ਪਾਣੀ ਪੀਵੇ ਭਲਾ।
ਪਾਣੀ ਪੀਵੇ।
ਜਿਹੜਾ ਮੰਜਾ ਉਣ ਲੈਣਾ ਉਦੋਂ ਜਦੋਂ ਸਾਰਾ ਬਣ ਜਾਣਾ, ਵੀ ਪਹਿਲਾਂ ਮੰਜਾ ਬੰਦਾ ਹੀ ਬਵੇ ਉੱਤੇ।
ਉਦੋਂ ਲੈਣਾ। ਕੈਨ ਕੂਨ ਪਾ ਲੈਣੀ ਸਾਰੀ। ਬੰਦਾ ਬਵੇ ਤੇ ਬੰਦਾ ਪਾਣੀ ਦਾ ਗਲਾਸ ਪੀਵੇ ਤੇ ਸੁੱਖ ਸ਼ਾਂਤੀ ਰਵੇ, ਏਦਾਂ ਕਹਿਣਾ।
ਅੱਛਾ। ਅੱਛਾ, ਮੁੜ ਕੇ ਵੇਖ ਲੈ ਕਿੱਦਾਂ ਦੀਆਂ।
ਫੇਰ ਫੇਰ ਇਹਦੇ ਵਿੱਚ ਪਤਾ ਕੀ ਹੁੰਦਾ ਮੰਜੇ ਵਿੱਚ?
ਹੂੰ।
ਮ- ਅਹ ਜਦੋਂ ਮੰਜਾ ਉਣੀਦਾ ਵਾ ਨਾ, ਜਿਹੜੀ ਗੰਢ ਹੁੰਦੀ ਉਹਦਾ ਬੜਾ ਲੋਕੀ ਕਈ ਖਿਆਲ ਰੱਖਦੇ ਆ।
ਹੂੰ। ਹੂੰ।
ਉਹਦੇ ਵਿੱਚ ਇੱਕ ਕਹਾਵਤ ਬਣੀ ਆ, ਆਂਦੇ ਜੇ ਬੰਦਿਆ ਤੂੰ ਸਮਾਂ ਪਰਖਣਾ, ਤੂੰ ਨੱਕ 'ਚ ਨਾ ਹੱਥ ਮਾਰ, ਜੇ ਬ- ਜੇ ਬੰਦਿਆ ਤੂੰ ਸਮਾਂ ਪਰਖਣਾ, ਮੰਜਾ ਉਣ ਕੇ ਵੇਖ, ਗੰਢ ਨਾ ਆਵੇ ਸਿਰੇ ਤੇ ਤੇ ਜੀ ਨਾ ਆਵੇ ਹੇਠ।
ਹੂੰ। ਹੂੰ। ਅੱਛਾ। ਅੱਛਾ ਜੀ, ਜਿਹੜਾ ਉੱਤੇ ਚਾਹੀਦਾ ਏ।
ਆਹ ਜਿਹੜਾ ਇਹਨੂੰ ਜੀ ਕਹਿੰਦੇ ਆ, ਇਹ ਮੈਂ ਜੀ ਪਾ ਲਿਆ ਸੀ ਪਹਿਲਾਂ ਹੀ, ਇਹਨੂੰ ਜੀ ਕਹਿੰਦੇ ਆ।
ਅੱਛਾ,
ਆਹ ਜਿਹੜਾ ਜੀ ਹੈ ਨਾ, ਜਿਹੜਾ ਲਾਸਟ ਲਾਸਟ ਵਾਰੀ ਉਣਨਾ ਇੱਥੋਂ ਜਾ ਕੇ, ਇਹਦੇ ਉੱਚਾ ਇਹ ਉੱਤੇ ਹੋਣਾ ਚਾਹੀਦਾ ਵਾ।
ਇਹ ਉੱਤੇ ਹੋਣਾ ਚਾਹੀਦਾ।
ਹੂੰ।
ਠੀਕ ਆ।
ਬਾਕੀ ਚਲੋ ਕਹਾਵਤ ਬਣੀ ਆ ਤੇ ਮੈਨੂੰ ਹੁਣ ਪਤਾ ਨਹੀਂ, ਬਾਕੀ ਭੈਣ ਭਰਾ ਦੱਸਿਓ ਸਾਰੇ ਜਾਣੇ ਭਲਾ ਗੱਲ ਸਹੀ ਆ ਕਿ ਜਾਂ ਕਿੱਦਾਂ ਵਾ ਇਹ, ਹਨਾ।
ਵੀ ਜੀ ਉੱਤੇ ਆਉਣਾ ਚਾਹੀਦਾ ਕਿ ਥੱਲੇ ਹੋਣਾ ਚਾਹੀਦਾ?
ਆਹੋ ਹੋਈ ਵੀ ਜੇ ਬੰਦਿਆ ਤੂੰ ਸਮਾਂ ਪਰਖਣਾ, ਮੰਜਾ ਉਣ ਕੇ ਵੇਖ, ਗੰਢ ਨਾ ਆਵੇ ਸਿਰੇ ਤੇ ਤੇ ਜੀ ਨਾ ਆਵੇ ਹੇਠ।
ਹੂੰ।
ਅੱਛਾ, ਤੁਸੀਂ ਕਿਹੜੇ ਜੀ ਦੀ ਗੱਲ ਕਰੀ ਜਾਂਦੇ ਆ?
ਮੈਂ ਹੈਗਾ ਤੇ ਮੰਮੀ ਜੀ ਹੁੰਦਾ ਹੁਣ।
ਨਹੀਂ, ਤੁਸੀਂ ਜੀ ਆ, ਚਲੋ ਅਸੀਂ ਤੇ ਇੱਕ ਮੰਜੇ ਦੀ ਗੱਲ ਚੱਲਣ ਡਈ, ਮੰਜੇ ਵਿੱਚ ਵੀ ਇੱਕ ਆ ਜੀ ਹੁੰਦਾ ਵਾ।
ਨਹੀਂ, ਬੰਦੇ ਦੀ ਬਰਕਤ ਵਾ ਨਾ, ਬੰਦੇ ਦੀ ਗੱਲ ਵਾ।
ਅੱਛਾ ਅੱਛਾ,
ਹੂੰ
ਹਾਂਜੀ।
ਉਹ ਓਦਾਂ ਕਹਾਵਤਾਂ ਹੀ ਬਣਾਈਆਂ ਤੇ।
ਬੰਦਾ ਬਰਕਤ ਵਾ।
ਇਹ ਕਹਾਵਤਾਂ ਜਿਹੜੀਆਂ ਬਣੀਆਂ ਨਾ ਪੁਰਾਣੀਆਂ, ਬਹੁਤ ਵਧੀਆ ਚੀਜ਼ਾਂ ਬਣੀਆਂ ਵਾ।
ਨਹੀਂ, ਬਰਕਤ ਵਧੀਆ ਬਣੀਆਂ ਸੀ।
ਅੱਛਾ।
ਚਲੋ ਹੁਣ ਆਪਾਂ ਵੀ ਇੱਕ ਪਰਖਣ ਵਾਲੀ ਗੱਲ ਕਰ ਲਾਂਗੇ ਭਲਾ ਵੀ ਸਾਡੀ ਗੰਢ ਕਿੱਥੇ ਕਿੱਥੇ ਆਉਂਦੀ ਆ। ਬਾਬਾ ਕਿਰਪਾ ਕਰੇ ਸਾਡੀ ਗੰਢ।
ਆ।
ਸਤਿ ਸ੍ਰੀ ਅਕਾਲ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਅਗਲੇ ਵਲੋਗ ਦੇ ਨਾਲ।